ਹਾਂਜੀ, ਆ ਜਾਓ।
ਹਾਂਜੀ, ਕਿੱਧਰ ਗਏ ਭਾਜੀ?
ਉਹ ਗਏ ਹੋਏ ਨੇ।
ਅੱਛਾ ਜੀ।
ਆਜੋ, ਮੈਂ ਕੁਰਸੀ ਲੈ ਕੇ ਆਨੀ।
ਨਾ, ਕੋਈ ਗੱਲ ਨਹੀਂ।
ਕੋਈ ਨੀ।
ਆਹ ਮੰਜਾ ਹੈਗਾ, ਮੰਜਾ ਡਾਹ ਲੈਂਦੇ, ਕੋਈ ਗੱਲ ਨਹੀਂ। ਬਹਿ ਜਾ।
ਹੋਰ ਭੈਣ ਜੀ, ਕਿਵੇਂ ਹਾਲ ਚਾਲ?
ਹਾਂਜੀ, ਵਧੀਆ।
ਠੀਕ ਆ।
ਤੁਸੀਂ ਸੁਣਾਓ?
ਬਸ ਠੀਕ ਠਾਕ।
ਉਹ ਕਿਤੇ?
ਹਾਂਜੀ, ਗਏ ਹੋਏ ਆ।
ਫੋਨ ਵੀ ਕੀਤਾ ਸੀਗਾ ਅਸੀਂ।
ਫੇਰ ਆਉਂਦੇ ਹੋਣੇ ਆ।
ਠੀਕ। ਲੈ, ਮੈਂ ਕਹਿੰਦਾ ਆਏ ਗਏ ਭਾਜੀ ਹੁਣੀ।
ਹਾਂਜੀ, ਹਾਂਜੀ, ਆ ਗਏ।
ਹਾਂਜੀ ਭਾਈ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਿੱਦਾਂ ਜੀ? ਠੀਕ ਹੈ ਜੀ, ਠੀਕ ਹੈ, ਵਧੀਆ। ਹੋਰ ਵਧੀਆ ਜੀ, ਵਧੀਆ।
ਗੇਟ ਤੇ ਆਉਣਾ ਮਾੜਾ ਜਿਹਾ।
ਦੇਖ ਲਓ, ਦੇਖ ਲਓ।
ਹੋਰ ਸੁਣਾਓ?
ਹੋਰ ਠੀਕ ਆ, ਵਧੀਆ ਜੀ। ਲੈ ਆਓ।
ਹੋਰ ਸੁਣਾਓ, ਕਿੱਦਾਂ ਹਾਲ ਜੀ?
ਹੋਰ ਠੀਕ ਠਾਕ ਆ, ਵਧੀਆ ਜੀ, ਤੁਸੀਂ ਸੁਣਾਓ?
ਹਾਂ, ਠੀਕ ਠਾਕ।
ਠੀਕ ਠਾਕ।
ਬਾਲ ਬੱਚੇ ਠੀਕ ਆ?
ਹਾਂਜੀ, ਵਧੀਆ।
ਫੋਨ ਤਾਂ ਤੁਹਾਡਾ ਆਇਆ ਸੀਗਾ।
ਹਾਂਜੀ, ਹਾਂਜੀ।
ਉਹ ਮੈਂ ਫੇਰ ਤੁਹਾਨੂੰ ਪਤਾ ਹੀ ਆਉਂਦਾ ਆਉਂਦਾ ਲੇਟ ਆ, ਬਾਹਲਾ ਟਾਈਮ ਤਾਂ ਨਹੀਂ ਲੇਟ ਹੋਇਆ?
ਨਹੀਂ, ਨਹੀਂ, ਠੀਕ ਆ, ਕੋਈ ਨੀ।
ਹੋਰ ਸੁਣਾਓ?
ਵਧੀਆ ਜੀ। ਅਸੀਂ ਤਾਂ ਆਏ ਸੀਗੇ ਕਿ ਸਾਨੂੰ ਪਤਾ ਲੱਗਾ ਵੀ ਰਿਸ਼ਤੇ ਕਰਾਉਣੇ ਆ ਤੁਸੀਂ।
ਅੱਛਾ, ਹਾਂ ਜੀ, ਹਾਂ ਜੀ, ਰਿਸ਼ਤੇ ਤਾਂ ਆਪਾਂ ਕਰਾਉਂਦੇ ਆ।
ਹਾਂਜੀ, ਹਾਂ। ਕੋਈ ਨਹੀਂ।
ਕੋਈ ਕਿਹੜਾ ਕਰਾਉਣਾ?
ਕਰੋ ਗੱਲ ਜਿਹੜੀ ਤੁਹਾਡੀ ਫੀਸ ਆ, ਜੋ ਵੀ ਫੀਸ ਫੂਸ ਸਾਰਾ ਦਵਾਂਗੇ, ਏਦਾਂ ਨਹੀਂ।
ਉਹ ਫੀਸ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਬਸ ਅੱਗੇ ਆ ਵਿਚੋਲੇ ਨੂੰ ਕਾਰੋਬਾਰ ਹੀ ਆ ਇਹ ਤਾਂ ਇੱਕ ਕਿਸਮ ਦਾ।
ਬਣਦਾ ਆ। ਬਣਦਾ ਜੀ, ਬਣਦਾ, ਸਾਨੂੰ ਵੀ ਪਤਾ ਇਸ ਗੱਲ ਦਾ।
ਹਾਂ, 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 ਕੋਈ ਨਹੀਂ।
ਹਾਂਜੀ।
ਤੇ ਕਿੱਦਾਂ, ਲੜਕੀ ਦਾ ਕਰਾਉਣਾ ਜਾਂ ਲੜਕੇ ਦਾ?
ਆਪਣਾ ਮੁੰਡਾ ਜੀ ਆਪਣੇ।
ਆ ਤੁਹਾਡੇ ਤਾਂ ਦੋ ਬੇਟੇ ਸੀ ਨਾ? ਹਾਂ, ਹਾਂ। ਅੱਛਾ, ਬੜੇ ਦਾ ਕਰਾਉਣਾ ਹੈ?
ਹਾਂਜੀ।
ਮੈਂ ਤਾਂ ਕਹਿੰਦਾ ਪਿੱਛੇ ਜੌਬ ਤੇ ਲੱਗ ਗਿਆ ਸੀ, ਮਾੜਾ ਮੋਟਾ ਕਰਦਾ ਕੰਮ।
ਉਹੀ ਆ ਜੀ, ਉਹੀ।
ਠੀਕ ਆ, ਠੀਕ ਆ, ਠੀਕ ਆ।
ਉਹਦਾ ਹੀ।
ਠੀਕ ਆ, ਹੋ ਗਿਆ ਪੱਕਾ?
ਹਾਂਜੀ, ਪੱਕਾ ਆ।
ਅੱਛਾ।
ਹਾਂਜੀ।
ਹੁਣ ਰਿਸ਼ਤਾ ਵੀ ਉਦਾਂ ਦਾ ਟੋਲਣਾ ਪਊ ਫੇਰ।
ਹਾਂਜੀ, ਦੇਖ ਲਓ।
ਹਾਂ।
ਲੱਭ ਲਓ।
ਕਿੱਦਾਂ ਦੀ ਚਾਹੀਦੀ ਲੜਕੀ ਆਪਾਂ ਨੂੰ?
ਠੀਕ ਹੋਵੇ ਕੁੜੀ, ਮਾੜਾ ਕੰਮ ਕਾਰ ਕਰਦੀ ਹੋਵੇ, ਮਾੜਾ ਵਧੀਆ ਹੋਵੇ।
ਨਹੀਂ, ਹੁਣ ਨੌਕਰੀ ਕਰਦਾ ਮੁੰਡਾ, ਕਈ ਵਾਰੀ ਆਪਣੀ ਡਿਮਾਂਡ ਹੁੰਦੀ ਆ ਬੰਦੇ ਦੀ, ਕਈ ਵਾਰੀ।
ਘਰ ਬਾਰ ਦੀ ਹੁੰਦੀ ਆ ਵੀ
ਠੀਕ ਆ, ਹਾਂ।
ਜੇ ਨੌਕਰੀ ਵਾਲੀ ਮਿਲ ਜਾਵੇ ਤਾਂ ਵੀ ਠੀਕ ਆ।
ਅੱਛਾ।
ਜੇ ਕੋਈ ਬਾਹਰ ਵਾਲਾ ਮਿਲ ਜਾਵੇ ਤਾਂ ਫਿਰ ਸਭ ਨਾਲੋਂ ਵਧੀਆ ਆ।
ਸਾਰਿਆਂ ਨਾਲ
ਅੱਛਾ। ਨਹੀਂ, ਵਿਆਹ ਕਿੱਦਾਂ ਦਾ ਚਾਹੁੰਦੇ ਫੇਰ ਆਪਾਂ? ਕਈ ਵਾਰੀ ਨਾ ਬੰਦੇ ਦੀ ਡਿਮਾਂਡ ਹੁੰਦੀ ਵੀ ਮੁੰਡਾ ਨੌਕਰੀ ਕਰਦਾ ਜੀ, ਆਪਾਂ ਨੂੰ ਤਾਂ ਕੁਛ ਨਾ ਕੁਛ ਦੀ ਬੰਦੇ ਦਾ ਹੁੰਦਾ ਆ।
ਵਿਆਹ ਵਧੀਆ ਹੋਣਾ ਚਾਹੀਦਾ ਆ, ਪੈਲਸ 'ਚ ਹੋਣਾ ਚਾਹੀਦਾ ਆ, ਬਰਾਤ ਦੀ ਸੇਵਾ ਹੋਣੀ ਚਾਹੀਦੀ ਵਧੀਆ।
ਆਹੋ, ਚਲੋ ਤਾਂ।
ਬੰਦਾ ਹੋ ਜਾਣਾ ਹੈ ਬਰਾਤ
ਅੱਛਾ, ਸਾਡਾ। 200-250 ਹੋ ਜਾਊਗਾ।
ਇੰਨਾ ਕੁ ਹੋ ਜਾਣਾ, 250।
ਵਿਆਹ ਹੋਣਾ।
ਠੀਕ ਆ, ਠੀਕ ਆ, ਠੀਕ ਆ। ਕੋਈ ਨਹੀਂ, ਰਿਸ਼ਤਾ ਆਪਾਂ ਕਰਾ ਦਿੰਦੇ ਆ।
ਠੀਕ ਹੈ ਜੀ।
ਮੈਂ ਕਹਿੰਦਾ ਉਹ ਦੋ ਹੈਗੀਆਂ ਕੁੜੀਆਂ।
ਹਾਂਜੀ।
ਉਹ ਇੱਕ ਤਾਂ ਇਦਾਂ ਹੈ ਨਾ, ਇੱਕ ਤਾਂ ਕੱਲੀ ਕੱਲੀ ਲੜਕੀ ਆ, ਦੋ ਉਹਦੇ ਭਰਾ ਆ।
ਹਾਂਜੀ। ਅੱਛਾ ਜੀ।
ਦੋਏ ਕੈਨੇਡਾ 'ਚ ਆ। ਹੋ ਸਕਦਾ ਉਹ ਉਹਨੀ ਕੁੜੀ ਵੀ ਲੈ ਜਾਣੀ ਆ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਇੱਕ ਬੰਦਾ ਜਾਂਦਾ ਪਰਿਵਾਰ ਦੇ ਵਿੱਚੋਂ, ਬਾਕੀਆਂ ਨੂੰ ਆਪੇ ਬੁਲਾ ਲੈਂਦਾ ਹੈ।
ਆਹੋ, ਇਹ ਤਾਂ ਗੱਲ ਹੈਗੀ ਆ।
ਤੇ ਇਦਾਂ ਦਾ ਦੇਖ ਲੈਂਦੇ ਆ, ਤੇ ਜਾਂ ਫਿਰ ਇੱਕ ਕੁੜੀ ਹੈਗੀ, ਉਹ ਪੜ੍ਹਦੀ ਆ, ਉਹਦਾ ਟੈਸਟ ਦਿੱਤਾ, ਕਹਿੰਦੇ ਸ਼ਾਇਦ ਜੌਬ ਮਿਲ ਹੀ ਜਾਵੇ। ਤੇ ਜੌਬ ਵਾਲੀ ਕਹੋ ਤਾਂ ਆਪਾਂ ਉਹਨਾਂ ਗੱਲ, ਉਹ ਪਰ ਤਿੰਨ ਭੈਣਾਂ ਆ।
ਅੱਛਾ ਜੀ।
ਡੈਡੀ ਉਹਦਾ ਜਿਹੜਾ ਉਹ ਪਹਿਲੇ ਸਰਵਿਸ ਕਰਦਾ।
ਅੱਛਾ ਜੀ।
ਇੱਕ ਬੇਟਾ ਉਹਨਾਂ ਦਾ ਛੋਟਾ ਹੈ, ਉਹ ਹਜੇ ਪੜ੍ਹਦਾ ਹੈ।
ਠੀਕ ਹੈ ਜੀ।
ਹਾਂ, ਜਿੱਦਾਂ ਦਾ ਤੁਸੀਂ ਕਹੋ ਆਪਾਂ ਉਹ ਦੋਨਾਂ ਦਾ, ਆਪਾਂ ਦੇਖੋ ਗੱਲ ਉਹਨਾਂ ਚਲਾਣੀ ਆ।
ਅੱਛਾ ਜੀ।
ਜੇ ਤੁਹਾਨੂੰ ਕੈਨੇਡਾ ਵਾਲਾ ਚਾਹੀਦਾ ਤਾਂ ਆਪਾਂ ਕੈਨੇਡਾ ਵਾਲੀ ਗੱਲ ਚਲਾਈਏ।
ਠੀਕ ਹੈ ਜੀ।
ਤੇ ਜੇ ਇੱਥੇ ਵਾਲਾ ਚਾਹੀਦਾ, ਆਪਾਂ ਇੱਥੇ ਵਾਲਾ ਚਲਾਈਏ।
ਕੋਈ ਨਹੀਂ, ਕਰ ਲੈਂਦੇ ਸਲਾਹ ਕਰਕੇ ਤੁਹਾਨੂੰ।
ਹਾਂ, ਕਰ ਲਓ, ਕਰ ਲਓ, ਦੇਖ ਲਓ। ਤੇ ਨਾਲੇ ਫਿਰ ਬੇਟੇ ਨੂੰ ਬੁਲਾ ਲਓ ਮਾੜਾ ਜਿਹਾ ਫਿਰ ਆਪਾਂ।
ਕੋਈ ਨਹੀਂ, ਬੇਟਾ ਇੱਥੇ ਹੀ ਆਇਆ ਮੁੰਡਾ ਬਾਹਰ ਹੀ।
ਉਹ ਲੜਕੀ ਅੱਛਾ, ਅੱਛਾ।
ਇੱਧਰ ਆਈ ਨਹੀਂ ਹੈਗੀ।
ਲੜਕੀਆਂ ਦੋਏ ਮਤਲਬ ਹਾਂ, ਵਧੀਆ ਸੋਹਣੀਆਂ ਕੁੜੀਆਂ, ਪਰਿਵਾਰ ਦੋਨੋਂ ਵਧੀਆ।
ਠੀਕ ਹੈ ਜੀ।
ਹਾਂ, ਆਪਾਂ ਮੁੰਡੇ ਵਾਲੇ ਤੋਂ 21,000 ਲਈਦਾ ਆ।
ਅੱਛਾ ਜੀ, ਕੋਈ ਗੱਲ ਨਹੀਂ, ਫੀਸ ਤੁਹਾਡੀ ਖਰੀ ਹੈ ਜੀ।
ਹਾਂ, ਕੋਈ ਨਹੀਂ, ਚਲੋ ਆਪਣੇ ਬੰਦੇ ਤੋਂ ਦੋ ਚਾਰ ਘੱਟ ਵੀ ਲੈ ਲਈਦੇ ਆ।
ਆਹੋ, ਕੋਈ ਗੱਲ ਨਹੀਂ।
ਨਹੀਂ, ਕੋਈ ਆਪਣੀ ਡਿਮਾਂਡ ਹੋਵੇ, ਏਦਾਂ ਵੀ ਹੁੰਦਾ ਏ।
ਡਿਮਾਂਡ ਤਾਂ ਸਾਡੀ ਕੋਈ ਨਹੀਂ ਹੈਗੀ, ਬਸ ਆਹੀ ਆ।
ਬਸ ਬਰਾਤ ਦੀ ਸੇਵਾ ਹੋ ਜਾਵੇ, ਬਾਕੀ ਜੋ ਦੇਣਾ ਉਹਨੇ ਆਪਣੀ ਲੜਕੀ ਨੂੰ ਦੇਣਾ ਆ।
ਵਧੀਆ
ਹਾਂ, ਚਲੋ ਉਹ ਤਾਂ ਹੈਗਾ ਆ। ਹਾਂ, ਆਹੋ, ਨੌਕਰੀ ਕਰਦਾ ਨਾ ਅੱਜ ਕੱਲ੍ਹ, ਤੁਹਾਨੂੰ ਪਤਾ ਵੀ ਹਰ ਬੰਦਾ ਚਾਹੁੰਦਾ ਵੀ ਸਾਡੇ ਵਧੀਆ ਪਰਿਵਾਰ 'ਚ ਸਾਡਾ ਵਿਆਹ ਹੋਵੇ ਲੜਕਾ।
ਹਾਂ, ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ ਵੀ ਵਧੀਆ ਪਰਿਵਾਰ ਹੋਵੇ।
ਚਲੋ ਕੋਈ ਨਹੀਂ।
ਕਰ ਲੈਂਦੇ।
ਤੁਸੀਂ ਹਾਂ ਸਲਾਹ ਕਰਕੇ ਨਾ ਫਿਰ ਦੱਸੋ। ਹਾਂ, ਨਾਲੇ ਬੇਟੇ ਨੂੰ ਬੁਲਾ ਲਓ ਫੋਨ ਕਰਕੇ। ਫਿਰ ਦੇਖੋ, ਫਿਰ ਦੇਖੀਏ ਕਿਹਦੇ ਨਾਲ ਮੈਚ ਕਰਦਾ। ਤੁਹਾਨੂੰ ਪਤਾ ਅੱਜ ਕੱਲ੍ਹ ਕੱਦ ਕਾਠ ਸਾਰਾ ਕੁਝ ਦੇਖਣਾ ਪੈਂਦਾ।
ਹਾਂ, ਕੋਈ ਗੱਲ ਨਹੀਂ।
ਹਾਂ।
ਠੀਕ ਆ।
ਮੈਨੂੰ ਤਾਂ ਬੰਦੇ ਲਾਲਚੀ ਜਿਹੇ ਲੱਗਦੇ ਆ।
ਹੈਗੇ ਤਾਂ ਲਾਲਚੀ ਆ। ਪਹਿਲਾਂ ਆਪਾਂ ਮੁੰਡਾ ਵੀ ਦੇਖ ਲਈਏ ਆਪਾਂ।
ਆਹੋ, ਪੜ੍ਹੀ ਲਿਖੀ ਕੁੜੀ ਨੂੰ ਛੱਡ ਕੇ ਕੈਨੇਡਾ ਵਾਲੇ ਦਾ ਕਹਿੰਦੇ ਵੀ ਬਾਹਰਲਾ ਦੇਖ ਲੈਂਦੇ।
ਉਹ ਦੇਖ ਲੈਂਦੇ ਆਪਾਂ।
ਆਹੋ।
ਮੈਂ ਵੀ ਤਾਂ ਹੀ ਲਾਲਚ ਜਿਹਾ ਕੀਤਾ।
ਕਹਿੰਦੇ ਵੀ ਜੋ ਕਰਦੇ ਕੁੜੀ ਦੇ ਆਪਣੇ ਲਈ ਕਰਨਾ ਵਾ।
ਹਾਂ। ਪਹਿਲਾਂ ਆਪਾਂ ਮੁੰਡਾ ਵੀ ਦੇਖ ਲਈਏ ਆਪਾਂ। ਹਾਂ, ਮੁੰਡਾ ਦੇਖ ਲਈਏ।
ਠੀਕ।
ਕੋਈ ਨਹੀਂ। ਹਾਂ।
ਹੋਰ ਜੀ, ਮੈਂ ਕਹਿੰਦਾ ਜਿਹੜਾ ਕੈਨੇਡਾ ਵਾਲਾ ਕਰਾਉਂਦਾ ਉਹ ਨਹੀਂ ਠੀਕ?
ਉਹ ਠੀਕ ਆ।
ਹਨਾ?
ਉਹੀ ਕਰਾ ਲੈਂਦੇ ਆ।
ਨਾਲੇ ਵਧੀਆ ਵੀਜ਼ਾ ਵੂਜ਼ਾ ਤਾਂ ਲਵਾ ਦਊਗਾ।
ਆਹੋ, ਮੁੰਡੇ ਨੂੰ ਵੀ ਬਾਹਰ ਚੱਲ ਜਾਣਾ।
ਆਹੋ, ਵੀ ਆਪੇ ਹੀ ਕਰਨਗੇ।
ਮੁੰਡਾ ਸਾਨੂੰ ਵੀ ਸੱਦ ਲੂੰਗਾ।
ਆਹੋ,
ਇੱਥੇ ਕੀ 50-60 ਹਜ਼ਾਰ ਨਾਲ ਬਣਦਾ ਹੈ?
ਇੱਥੇ ਕੋਈ ਫਾਇਦਾ ਨਹੀਂ ਹੈਗਾ।
ਨਾਲੇ ਵਿਆਹ ਵਧੀਆ ਕਰ ਦੇਣਾ, ਵਾਹਵਾ ਨੋਟ ਲਾ ਦੇਣੇ ਉਹਨੇ।
ਸਹੀ ਗੱਲ ਆ, ਗੱਲ ਤੇਰੀ ਸਹੀ ਆ।
ਆਹੋ।
ਇੱਦਾਂ ਹੀ ਕਰਦੇ ਆ।
ਹੋ ਜਾਣਾ ਪੈਲਸ।
ਨੌਕਰੀ ਦਾ ਛੱਡ ਤੂੰ, ਕੁੜੀ ਨੌਕਰੀ ਜਿਹੜੀ ਕਰਦੀ ਉਹਦਾ ਰਹਿਣ ਦੇ, ਇਹੀ ਠੀਕ ਆ, ਕੈਨੇਡਾ ਵਾਲੇ ਦਾ ਹੀ ਕਰਾਉਣੇ ਆ।
ਆਹੋ, ਇੱਧਰ ਕੀ ਬਣਦਾ ਆ?
ਹੋਰ ਕਿਆ।
ਜਿੰਨੀਆਂ ਮਰਜ਼ੀ ਤਨਖਾਹਾਂ ਹੋਣ, ਮਿੱਟੀ ਫੱਕਾ ਇੱਧਰ ਤਾਂ।
ਕੋਈ ਗੱਲ ਨਹੀਂ, ਜਿਹੜਾ 21 ਕਹਿੰਦਾ ਆ, 50 ਦੇਣਾ ਪਏਗਾ, 50 ਦੇ ਦੇਵਾਂਗੇ, ਕੋਈ ਗੱਲ ਨਹੀਂ। ਇਹਨੂੰ ਡਬਲ ਕਰ।
ਹਾਂਜੀ, ਕੀ ਬਣਿਆ ਫਿਰ, ਕਿੱਦਾਂ ਬਣੀ ਸਲਾਹ?
ਸਾਡੀ ਸਲਾਹ ਇਹ ਹੈ ਜੀ, ਹੋ ਸਕਦਾ ਜੇ ਕੈਨੇਡਾ ਵਾਲਾ ਰਿਸ਼ਤਾ ਹੋ ਜਾਵੇ ਤਾਂ ਵਧੀਆ।
ਕੈਨੇਡਾ ਵਾਲਾ ਕਰਾਉਂਦੇ ਆ ਆਪਾਂ ਤਾਂ, ਰਿਸ਼ਤਾ ਹੀ ਕਰਾਉਣਾ।
ਹਾਂਜੀ।
ਮੈਂ ਤਾਂ ਚਾਹੁੰਦਾ ਸੀ ਵੀ ਜੇ ਤੁਹਾਡਾ ਲੜਕੇ ਨੂੰ ਇੱਕ ਵਾਰੀ ਮਾੜੀ ਜਿਹੀ ਨਿਗਾਹ ਮਾਰ ਲੈਂਦੇ ਨਾ, ਤੇ ਮੇਲ ਜੋਲ ਜਿਹਾ ਪਤਾ ਲੱਗ ਜਾਂਦਾ।
ਨਹੀਂ ਨਹੀਂ, ਆਉਣਾ ਹੀ ਆ, ਲੜਕਾ ਆ ਹੀ ਗਿਆ ਬਸ।
ਬਸ ਠੀਕ ਆ ਫਿਰ, ਚਲੋ।
ਆ ਗਿਆ।
ਆਉਣ ਦਾ ਕੋਈ ਨੀ।
ਹਾਂਜੀ।
ਹਾਂਜੀ, ਲਓ ਜੀ, ਆ ਗਿਆ ਮੁੰਡਾ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਬਈ?
ਵਧੀਆ ਜੀ।
ਹੋਰ?
ਠੀਕ ਹੈ ਜੀ।
ਚੱਲਦਾ ਕਾਰੋਬਾਰ ਵਧੀਆ?
ਹਾਂਜੀ ਹਾਂਜੀ, ਵਧੀਆ ਚੱਲੀ ਜਾਂਦਾ ਕਾਰੋਬਾਰ।
ਮੈਂ ਮਾੜੀ ਜਿਹੀ ਕਰ ਲਵਾਂ ਗੱਲਬਾਤ?
ਹਾਂਜੀ ਹਾਂਜੀ। ਹਾਂ, ਕਰ ਲਓ, ਕਰ ਲਓ, ਪੁੱਛ ਲਓ, ਕੋਈ ਗੱਲ ਨਹੀਂ, ਮੁੰਡੇ ਨਾਲ ਪੁੱਛ ਲਓ ਕੋਈ ਵੀ ਗੱਲ।
ਇਕੱਲੇ। ਚੱਲੀਏ ਆਪਾਂ?
ਹਾਂਜੀ, ਕੋਈ ਨਹੀਂ, ਕਰ ਲਓ, ਅਸੀਂ ਜਾਂਦੇ, ਤੁਸੀਂ ਕਰ ਲਓ।
ਚਲੋ ਠੀਕ।
ਕਰ ਲਓ, ਹਾਂਜੀ ਹਾਂਜੀ।
ਠੀਕ ਆ, ਠੀਕ ਆ। ਹੋਰ ਬੇਟਾ ਕਿੱਦਾਂ?
ਹਾਂਜੀ ਹਾਂਜੀ, ਵਧੀਆ।
ਠੀਕ ਠਾਕ? ਕਾਰੋਬਾਰ ਕਿੱਦਾਂ ਹੁਆ, ਪੱਕਾ ਹੋ ਗਿਆ?
ਪੱਕਾ ਹੋ ਗਿਆ, ਹਾਂਜੀ, ਜੋਬ ਤੇ ਪੱਕਾ ਹੋ ਗਿਆ।
ਠੀਕ ਹੈ। ਤੈਨੂੰ ਪਤਾ ਹੁਣ ਕਿਸ ਕੰਮ ਨੂੰ ਆਏ?
ਹਾਂਜੀ, ਰਿਸ਼ਤੇ ਨੂੰ ਆਏ ਆ ਮੇਰੇ ਨੂੰ।
ਰਿਸ਼ਤਾ ਕਿੱਦਾਂ ਦਾ ਚਾਹੁੰਦਾ ਸੀ?
ਰਿਸ਼ਤਾ ਤਾਂ ਮੈਂ ਹਲੇ, ਮੇਰੀ ਉਮਰ ਹੀ ਕੀ ਹੈ, ਮੈਂ ਤਾਂ ਹਲੇ ਕਰਾਉਣਾ ਨਹੀਂ। ਮੈਂ ਤਾਂ ਹੁਣ ਡੈਡੀ ਤੇ ਕਰਕੇ ਕਰਦਾ, ਡੈਡੀ ਕਹਿੰਦਾ ਕਰ ਦਿੰਦੇ ਆ।
ਅੱਛਾ।
ਹਾਂਜੀ।
ਤੇ ਡੈਡੀ ਮੰਮੀ ਤੇਰੇ ਥੋੜੇ ਲਾਲਚੀ ਲੱਗਦੇ ਆ, ਹਨਾ?
ਲਾਲਚੀ ਤਾਂ ਹੈਗੇ ਆ, ਉਹ ਦਾਜ ਦੂਜ ਮੰਗਦੇ ਹੋਣੇ ਸਾਡੇ ਤੋਂ।
ਨਹੀਂ ਮੰਗਿਆ ਤਾਂ ਨਹੀਂ, ਚਲੋ।
ਹਾਂਜੀ।
ਉਹ ਅੱਜ ਕੱਲ੍ਹ ਦਾਜ ਦੇ ਰੂਪ ਬਦਲ ਗਏ।
ਹਾਂਜੀ।
ਉਹ ਕਹਿਣਾ ਸਿੱਧੇ ਤੌਰ ਤੇ ਨਹੀਂ ਮੰਗਣਾ।
ਆਹੋ, ਸਿੱਧੇ ਤੌਰ ਤੇ ਨਹੀਂ ਕਿਹਾ। ਗੱਲ ਘੁਮਾ ਘੁਮਾ ਕੇ ਕਰੇ।
250 ਬੰਦਾ ਹੋ ਜਾਣਾ ਜੀ। ਪਤਾ ਹੀ ਹੈ ਮੇਰੇ ਪੁੱਤ ਤੇ ਤੂੰ ਯੰਗ ਮੁੰਡਾ।
ਹਾਂਜੀ ਹਾਂਜੀ।
ਤੁਹਾਨੂੰ ਤਾਂ ਦਾਜ ਦੇ ਖਿਲਾਫ ਲੜਨਾ ਚਾਹੀਦਾ। ਠੀਕ ਆ, ਤੂੰ ਆਪਣੀ ਮਾਂ ਡੈਡੀ ਦੇ ਖਿਲਾਫ ਤਾਂ ਨਹੀਂ, ਮੈਂ ਨਹੀਂ ਕਹਿੰਦਾ ਬੋਲ, ਮਾਂ ਪਿਓ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਪਰ ਆਪਣੇ ਤਰੀਕੇ ਨਾਲ ਸਮਝਾਉਣਾ ਚਾਹੀਦਾ ਵੀ ਪੜ੍ਹੇ ਲਿਖੇ ਤੁਸੀਂ ਹੈਗੇ ਆ।
ਸਮਝਾਉਣਾ ਚਾਹੀਦਾ ਉਹਨਾਂ ਨੂੰ ਵੀ, ਹਾਂ।
ਮੈਂ ਤਾਂ ਆਪ ਦਾਜ ਦੇ ਖਿਲਾਫ ਹਾਂ। ਹੁਣ ਡੈਡੀ ਤੋਂ ਮੈਂ ਡਰਦਾ, ਮੈਂ ਡੈਡੀ ਨੂੰ ਕਹਿੰਦਾ।
ਦੇਖ ਵੀ ਤੂੰ ਦੱਸ, ਤੇ ਤੈਨੂੰ ਕੁੜੀ ਵਧੀਆ ਚਾਹੀਦੀ ਜਿਹੜੀ ਤੇਰੇ ਨਾਲ ਸਾਰੀ ਜ਼ਿੰਦਗੀ ਸੌਖੀ ਕੱਟੇ, ਜਾਂ ਤੈਨੂੰ ਦਾਜ ਚਾਹੀਦਾ?
ਨਹੀਂ ਨਹੀਂ, ਮੈਨੂੰ ਤਾਂ ਕੁੜੀ ਵਧੀਆ ਚਾਹੀਦੀ ਆ ਜਿਹੜੀ ਮੇਰੇ ਨਾਲ ਸਾਰੀ ਜ਼ਿੰਦਗੀ ਵਧੀਆ ਕੱਟ।
ਮੇਰੀ ਗੱਲ ਸੁਣ, ਦੇਖ ਤੇਰਾ ਵੀ ਵਿਰੋਧ ਹੀ ਤੇ ਡੈਡੀ ਨੂੰ ਕਰਨਾ ਪਊਗਾ। ਆਪਾਂ ਇੱਕ ਤਰੀਕਾ ਇਦਾਂ ਦਾ ਵਰਤੀਏ ਬਾਬੇ, ਤੂੰ ਜਿੱਦਾਂ ਜਿੱਦਾਂ ਕਹੂੰਗਾ ਮੇਰੇ ਨਾਲ ਸਹਿਮਤ ਹੋ ਜਾਈਂ।
ਕੋਈ ਨਹੀਂ, ਮੈਂ ਤਾਂ ਸਹਿਮਤ ਹਾਂ, ਮੈਂ ਤਾਂ ਅੱਗੇ ਉਹ ਖਿਲਾਫ ਆ ਦਾਜ ਦੇ।
ਆਹੋ, ਵੀ ਜਿੱਦਾਂ ਅਸੀਂ ਕਹੀਏ ਇਸ ਤਰ੍ਹਾਂ।
ਆਪਾਂ ਤੇਰੇ ਡੈਡੀ ਨੂੰ ਮਹਿਸੂਸ ਵੀ ਨਹੀਂ ਹੋਣ ਦੇਣੀ ਇਹ ਗੱਲ ਤੇ ਅਸੀਂ ਜਾਣ ਕੇ ਸਾਰਾ ਕੁਝ।
ਕੋਈ ਨਹੀਂ, ਨਾਲ ਆ ਮੈਂ ਤੁਹਾਡੇ।
ਬਸ ਨਾਲ ਸਹੀ ਆ।
ਆਹੋ, ਉਹ ਵੀ ਨਾ ਹਰਟ ਹੋਣ ਵੀ ਅਸੀਂ ਏਦਾਂ ਕੀਤੀ ਆ।
ਦਾਜ ਦੇ ਖਿਲਾਫ ਜੇ ਨੌਜਵਾਨ ਲੜਨਗੇ, ਕੁੜੀਆਂ ਮੁੰਡੇ, ਇਹ ਜਿਹੜੀ ਇਹ ਪ੍ਰਥਾ ਚੱਲੀ ਉਹ ਤਦੇ ਖਤਮ ਹੋਣੀ ਆ।
ਤਾਂ ਹੀ ਖਤਮ ਹੋਣੀ।
ਹਾਂ, ਬਸ ਇਹ ਨਾ, ਹਾਂ ਦੇਖੋ, ਬਸ ਹੁਣ ਤੂੰ ਜਿੱਦਾਂ ਕਹੇਂਗੇ ਨਾ।
ਕੋਈ ਨਹੀਂ, ਤੁਹਾਡੇ ਨਾਲ ਹੀ ਆ ਜੀ।
ਚੱਲ ਬੁਲਾ ਲਿਆ ਫਿਰ ਆਪਣੀ ਮੰਮੀ ਡੈਡੀ ਨੂੰ।
ਜੀ ਕਿੱਦਾਂ ਜੀ, ਹੋ ਗਏ ਮੁੰਡੇ ਨਾਲ ਗੱਲਬਾਤ?
ਹਾਂ ਹਾਂ, ਕਰ ਲਈ, ਲੜਕੇ ਨਾਲ ਗੱਲ ਕਰ ਲਈ।
ਚਲੋ ਠੀਕ ਹੈ ਜੀ ਫੇਰ।
ਮੈਂ ਕਹਿੰਦਾ
ਤਸੱਲੀ ਕਰ ਲਓ। ਨਹੀਂ, ਮੈਂ ਹਨੇਰਾ ਹੋ ਗਿਆ ਅੱਗੇ, ਲੇਟ ਹੋ ਗਏ ਆ। ਠੀਕ ਹੈ ਜੀ, ਹਾਂ, ਚਲੋ ਠੀਕ ਹੈ ਜੀ।
ਠੀਕ ਆ, ਠੀਕ।
ਹਾਂ, ਚਲੋ ਚਲੀਏ ਫੇਰ।
ਚਲੋ।
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਚਲੋ ਠੀਕ ਆ ਅੰਕਲ ਜੀ, ਚੱਲਦਾ ਜੀ ਫਿਰ ਮੈਂ। ਨੰਬਰ ਸੇਵ ਕਰ ਲਿਆ ਮੇਰਾ ਪਰਸਨਲ?
ਮੈਂ ਤੈਨੂੰ ਨਾ ਪਰਸਨਲੀ ਕਰੂੰਗਾ ਫੋਨ।
ਹਾਂਜੀ ਹਾਂਜੀ।
ਜਿੱਦਾਂ ਕਹੂੰਗਾ ਬਸ ਉਦਾਂ ਹੀ ਕਰਨੀ ਆਪਾਂ।
ਠੀਕ ਹੈ ਜੀ।
ਬਸ।
ਚਲੋ ਠੀਕ ਆ ਆਂਟੀ, ਓਕੇ ਜੀ।
ਠੀਕ ਆ।
ਠੀਕ ਹੈ ਜੀ।
ਗਰਮੀ ਬਹੁਤ ਆ। ਹਾਂਜੀ, ਚਲੇ ਗਏ?
ਹੋਰ ਹੋਰ ਚਲੇ ਗਏ। ਦੇਖਿਆ, ਮੁੰਡਾ ਬਿਲਕੁਲ ਵਿਚਾਰਾ ਸਹੀ ਆ।
ਸਹੀ ਆ ਮੁੰਡਾ, ਪੜ੍ਹਿਆ ਲਿਖਿਆ, ਨੌਜਵਾਨਾਂ ਵਾਂਗੂ ਹੀ ਆ।
ਇਹ ਇਦਾਂ ਦੀ ਸੋਚ ਦੀ ਨੌਜਵਾਨਾਂ ਦੇ।
ਕਰਨੀ ਚਾਹੀਦੀ ਇਹ ਤਾਂ ਗੱਲ ਹੈਗੀ ਆ।
ਇਹ ਮੁੰਡੇ
ਪਰ ਮਾਂ ਪਿਓ ਥੋੜੇ ਜਿਹੇ ਲਾਲਚੀ ਜ਼ਿਆਦਾ ਵਾ।
ਹੈਗੇ। ਮੇਰੀ ਗੱਲ ਸੁਣ, ਉਹ ਮੁੰਡਾ ਆਪਣੇ ਨਾਲ ਸਹਿਮਤ ਹੋ ਗਿਆ। ਪਹਿਲਾਂ ਹੁਣ ਮੇਰੀ ਗੱਲ ਸੁਣ, ਆਪਾਂ ਨਾ ਇਹਨੂੰ ਹੁਣ ਚੱਕਰ 'ਚ ਪਾ ਕੇ ਤੇ ਮੁੰਡੇ ਦਾ ਵੀ ਆਪਾਂ ਕੰਮ ਕਰਨਾ, ਵਿਆਹ ਵੀ ਕਰਾਉਣਾ, ਸਾਰਾ ਕੁਝ ਕਰਕੇ ਹੁਣ ਆਪਾਂ ਚੱਕਰ ਪਾ ਲੈਣਾ।
ਆਹੋ, ਹੁਣ ਜਿੱਦਾਂ
ਆ ਕੇ ਨਾ।
ਆਹੋ, ਵੀ ਉਹਨੂੰ ਸਿੱਖਿਆ ਵੀ ਦੋ ਉਹਨਾਂ ਨੂੰ ਤੇ ਪਤਾ ਵੀ ਅਹਿਸਾਸ ਵੀ ਹੋ ਜਾਵੇ ਗਲਤੀ ਦਾ ਤੇ ਪਤਾ ਵੀ ਨਾ ਲੱਗੇ।
ਮੇਰੀ ਗੱਲ ਸੁਣ ਲਾ, ਬਸ ਨਾ ਜਿੱਦਾਂ ਮੈਂ ਤੈਨੂੰ ਉਦੋਂ ਕਹੂੰਗਾ, ਕਹਿ ਕੇ ਉਦਾਂ ਹੀ ਕਰਨੀ ਆ ਇਹਨਾਂ ਨੂੰ।
ਹਾਂਜੀ।
ਇਹਨਾਂ ਦਾ ਪਹਿਲਾਂ ਵੀਜ਼ਾ ਲਵਾਉਣੇ ਆ ਪਹਿਲਾਂ ਕਨੇਡਾ ਦਾ, ਸਾਰੇ ਟੱਬਰ ਦਾ, ਜਿਹੜੇ ਕਹਿੰਦੇ ਆ ਨਾ, ਇਹਨਾਂ ਨੂੰ ਪਹਿਲਾਂ ਕਨੇਡਾ ਭੇਜਦੇ ਆ।
ਹਾਂਜੀ, ਹਾਂ, ਇਹ ਤਾਂ ਹੈ।
ਬਸ ਇਹ ਮੁੜ ਕੇ ਇਹਨਾਂ ਲੋਕਾਂ ਨੂੰ ਕਹਿੰਦੇ ਫਿਰੂਗੇ ਤੇ ਭਾਈ ਦਾਜ ਨਾ ਮੰਗਿਆ ਕਰੋ।
ਹਾਂਜੀ, ਇਹ ਤਾਂ ਹੈ।
ਇਹਦਾ ਮੁੰਡਾ ਕਿੰਨਾ ਸਹੀ।
ਦੇਖ ਲਓ ਹੁਣ ਕੁੜੀ ਨੌਕਰੀ ਕਰਦੀ ਨੂੰ ਛੱਡ ਕੇ ਫਟਾਫਟ ਕਹਿੰਦੇ ਬਾਹਰ ਵਾਲੇ ਨਾਲ ਕਰ ਦੋ ਰਿਸ਼ਤਾ।
ਇੱਕ ਤਾਂ ਕਨੇਡਾ ਨੇ ਮਾਲ ਹੈ, ਦੇਖ ਲਾ, ਸਦੀਆਂ ਤੋਂ ਦਾਜ ਦੀ ਚੱਲਦੀ ਆਉਂਦੀ ਪ੍ਰਥਾ ਹਨਾ, ਰੂਪ ਬਦਲ ਜਾਂਦਾ ਆ। ਆਹ ਹੁਣ ਨਵਾਂ ਹੀ ਚੱਲ ਪਿਆ ਜੀ, ਪੈਲਸ ਵਿੱਚ ਵਿਆਹ, 250 ਬੰਦਾ ਹੋ ਜਾਣਾ ਜੀ।
ਬੰਦਾ ਹੋਣਾ।
ਸਾਨੂੰ ਜੀ ਸਾਡੀ ਰੋਟੀ ਪਾਣੀ ਵਧੀਆ ਕਰ ਦਿਓ, ਜਾਣੀ ਲੜਕੀ ਵਾਲੇ ਨਾਲ।
ਤੇ ਤਾਂ ਹੋਰ ਦੇਖੋ, ਕਹਿੰਦੇ ਜੋ ਦੇਣਾ ਆਪਣੀ ਕੁੜੀ ਨੂੰ ਹੀ ਦੇਣਾ। ਦੱਸ, ਘਰ ਤਾਂ ਤੁਹਾਡਾ ਹੀ ਭਰਨਾ।
ਤਰੀਕਾ ਆ।
ਆ ਉਹੀ ਆ ਵੀ ਕੁੜੀ ਨੂੰ ਦੇਣਾ।
ਬਸ ਹੁਣ ਆਪਾਂ ਚੱਲੀਏ।
ਹਾਂਜੀ, ਹੋਰ ਹੋਰ, ਚਲੋ।
ਰੋਟੀ ਦਾ ਤੇ
ਹਾਂਜੀ, ਹਾਂਜੀ, ਹਾਂ, ਮੈਂ ਰੋਟੀ ਬਣਾਉਣੀ।